ਹਾਂਜੀ ਭਾਈ ਸਤਿੰਦਰਪਾਲ ਕਾਲੋ ਜੀ, ਆਓ ਭਾਈ ਚਲੀਏ ਆਗੇ ਬਾਹਰ। ਬਾਹਰ ਆਓ, ਇੱਧਰ ਆਓ ਭਾਈ, ਇੱਧਰ ਬਾਹਰ ਆਓ।
ਜੋ ਮਰਜ਼ੀ ਕਰੋ, ਬਾਹਰ ਨਹੀਂ ਮੈਂ ਜਾਣਦਾਗਾ। ਐਸਐਚਓ ਕਹਿਣਗੇ ਚੱਲ ਜਾ ਤੇ ਚੱਲ ਜਾਓ। ਜਿਹੜੀ ਗੱਲ ਕਹਿਣ
ਇਹ ਸਤਿੰਦਰਪਾਲ ਕਾਲੋ ਪ੍ਰਧਾਨ ਹੈ ਬਾਰ ਐਸੋਸੀਏਸ਼ਨ ਬਟਾਲਾ ਦਾ।
ਮੈਂ ਤੁਹਾਡੀ ਗੱਲ ਮੈਂ ਮੰਨਦਾ, ਤੁਹਾਡੀ ਕਿ ਸਹਿਮਤ ਹਾਂ ਮੈਂ ਤੁਹਾਡੇ ਨਾਲ।
ਤੁਹਾਨੂੰ ਕਿਹਨੇ ਕਿਹਾ ਬਾਹਰ ਨਾ ਜਾਣ ਵਾਸਤੇ?
ਤੇ ਉਹ ਮੈਨੂੰ ਸਬ ਇੰਸਪੈਕਟਰ ਸਾਹਿਬ ਕਹੇ ਬਾਹਰ ਨਹੀਂ ਜਾਣਗੇ।
ਕਿਹੜੇ ਥਾਣੇ ਦੇ?
ਉਹ ਇੱਥੇ ਸਿਟੀ ਦੇ।
ਠੀਕ ਹੈ ਜੀ, ਓਕੇ।
ਕੋਈ ਗੱਲ ਕਰੋ ਨਾ।
ਪੰਜਾਬ ਪੁਲਿਸ ਨੂੰ ਲੈ ਕੇ ਬਾਰ ਐਸੋਸੀਏਸ਼ਨ ਵੱਲੋਂ ਇੱਕ ਵੱਡੇ ਆਰੋਪ ਲਗਾਏ ਗਏ ਨੇ, ਜਿੱਥੇ ਪੁਲਿਸ ਦੇ ਨਾਲ ਤੂੰ ਤੂੰ ਮੈਂ ਮੈਂ ਹੁੰਦੀ ਵੀ ਐਡਵੋਕੇਟਾਂ ਦੀ ਨਜ਼ਰ ਆਈ। ਉੱਥੇ ਹੀ ਬਾਰ ਐਸੋਸੀਏਸ਼ਨ ਨੇ ਅੱਜ ਕੱਲ ਬਟਾਲਾ ਬੰਦ ਦੀ ਜਿਹੜੀ ਆ ਉਹ ਕਾਲ ਦੇ ਦਿੱਤੀ ਹੈ। ਪੂਰਾ ਮਾਮਲਾ ਕੀ ਆ? ਸਾਡੇ ਨਾਲ ਨੇ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਸਤਿੰਦਰ ਸੱਤੀ ਜੀ। ਅਸਲ ਪੂਰਾ ਮਾਮਲਾ ਹੈ ਕੀ ਸੀ ਜਿਹੜੀ ਅੱਜ ਥਾਣੇ ਦੀ ਘਟਨਾ ਹੋਈ?
ਵੇਖੋ ਸਰ, ਘਟਨਾ ਤਾਂ ਸਿੰਪਲ ਸੀ, ਕੋਈ ਵੱਡਾ ਮੈਟਰ ਨਹੀਂ ਸੀ। ਇਹ ਗੱਲ ਇੱਕ ਸਿਵਲ ਨੇਚਰ ਦੀ ਸੀ, ਕੰਧ ਦੀ ਗੱਲ ਸੀ ਸਿੰਪਲ, ਮੇਰੇ ਬਾਰ ਮੈਂਬਰ ਦੀ ਇੱਕੋ ਗੱਲ ਸੀ, ਘਟਨਾ ਸਿੰਪਲ। ਉਸ ਮਸਲੇ ਨੂੰ ਲੈ ਕੇ ਸਵੇਰੇ ਵੀ ਅਸੀਂ ਥਾਣੇ ਗਏ ਸੀ, ਪੁਲਿਸ ਸਟੇਸ਼ਨ ਸਿਟੀ ਬਟਾਲਾ, ਤੇ ਉਹ ਤੋਂ ਬਾਅਦ ਸ਼ਾਮ ਨੂੰ ਵੀ ਗਏ ਉੱਥੇ। ਤੇ ਸ਼ਾਮ ਨੂੰ ਉੱਥੇ ਜਾ ਕੇ ਗੱਲਾਂ ਬਾਤਾਂ ਚੱਲੀਆਂ ਤੇ ਮੈਡਮ ਸਿਟੀ ਐਸਐਚਓ ਦਾ ਰਵੱਈਆ ਇੰਨਾ ਖਰਾਬ ਸੀ ਵੀ ਆਈ ਨੈਵਰ ਥਿੰਕ ਸੋ ਵੀ ਉਹ ਇੰਨਾ ਰਵੱਈਆ ਖਰਾਬ ਕਿਉਂ ਸੀ। ਉਹ ਸਿੱਧੀ ਸਾਨੂੰ ਸੈਕਸ਼ਨ ਪਾਉਣ ਲੱਗ ਵੀ ਤੁਹਾਡੇ ਤੇ ਹੁਣ ਪਰਚੇ ਦੇਣੇ ਆ ਮੈਂ ਬਸ। ਫਿਰ ਮੈਂ ਕਿਹਾ ਵੀ ਦੇ ਦਿਓ ਇਹ ਪਰਚੇ, ਫਿਰ ਕਰਨ ਦੀ ਕੀ ਲੋੜ ਆ। ਉਸ ਤੋਂ ਬਾਅਦ ਇਹ ਨਿੱਕੀ ਜਿਹੀ ਗੱਲ ਕਰਨ ਤੋਂ ਬਾਅਦ ਜਦੋਂ ਮੈਂ ਬਾਹਰ ਆਇਆ, ਕਹਿੰਦਾ ਨਹੀਂ ਜੀ, ਪ੍ਰਧਾਨ ਜੀ ਨੂੰ ਬਾਹਰ ਨਹੀਂ ਜਾਣ ਦੇਣਾ। ਇਲੀਗਲ ਕਨਫਾਈਨਮੈਂਟ ਮੈਨੂੰ ਕੀਤੀ ਗਈ ਆ ਤੇ ਉਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਆ, ਸਭ ਕੁਝ ਹੈਗਾ ਮੇਰੇ ਕੋਲੇ, ਤੇ ਮੈਂ ਉਹਦੇ ਖਿਲਾਫ ਐਕਸ਼ਨ ਲੈਣਾ ਲੈਣਾ ਵਾ। ਪਹਿਲੀ ਗੱਲ ਤੇ ਕੱਲ ਤੇ ਬਟਾਲਾ ਤੇ ਮੈਂ ਬੰਦ ਰੱਖੂੰਗਾ। ਜੇ ਲੋੜ ਪਈ, ਲੋੜ ਕੀ ਪੈਣੀ ਆ, ਮੈਂ ਕਰ ਹੀ ਦੇਣਾ ਜੀ। ਜੇ ਹੋ ਗਈ ਜੇ ਪੰਜਾਬ ਦੀ ਕਾਲ ਵੀ ਮੈਂ ਦਊਂਗਾ ਜੀ। ਵੀ ਮੈਂ ਚਾਹੁੰਦਾ ਵੀ ਉਹਦੇ ਉਹ ਜਿਹੜੀ ਖੁਸ਼ਬੂ ਸ਼ਰਮਾ ਵਾ ਐਸਐਚਓ, ਸਬ ਇੰਸਪੈਕਟਰ ਆ ਵੈਸੇ ਉਹ, ਤੇ ਉਹਦੇ ਖਿਲਾਫ ਮੈਂ ਐਕਸ਼ਨ ਲੈਣਾ ਹੀ ਲੈਣਾ ਜੀ। ਜੇ ਐਕਸ਼ਨ ਨਾ ਲਿਆ ਗਿਆ ਐਸਪੀ ਸਾਹਿਬ ਕੋਲ ਤੇ ਉਹ ਫਿਰ ਵੇਖਾਂਗੇ ਵੀ ਕਿੱਥੋਂ ਤੱਕ ਗੱਲ ਜਾਂਦੀ ਹੈ ਜੀ।
ਸਾਡੇ ਨਾਲ ਨੇ ਸਾਬਕਾ ਬਾਰ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਸਰਦਾਰ ਰਘਬੀਰ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਜਿਸ ਤਰ੍ਹਾਂ ਇਹ ਮਾਮਲਾ ਜਿਹੜਾ ਵਾ ਸਿਵਲ ਕੋਰਟ ਦਾ ਦੱਸਿਆ ਜਾ ਰਿਹਾ, ਸਿਵਲ ਪ੍ਰਸ਼ਾਸਨ ਦਾ ਦੱਸਿਆ ਜਾ ਰਿਹਾ, ਤੇ ਕੀ ਪੁਲਿਸ ਜਿਹੜੀ ਹੈ ਇਸ ਜਿਹੇ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਸਕਦੀ ਹੈ?
ਮੈਂ ਤੇ ਜੀ ਪਹਿਲਾਂ ਵੀ ਕਿਹਾ ਕਿ ਮੈਂ ਹੈਰਾਨ ਆ ਕਿ ਸਿਵਲ ਕੋਰਟ ਦਾ ਵੀ ਕੇਸ ਨਹੀਂ ਬਣਦਾ, ਕੇਸ ਹੀ ਕੋਈ ਨਹੀਂ ਬਣਦਾ, ਪਰ ਪੁਲਿਸ ਦਾ ਇੰਟਰਸਟ ਕੀ ਮੈਨੂੰ ਨਹੀਂ ਸਮਝ ਆਈ ਕਿ ਪਰਸੋਂ ਦੇ 6 ਕਿ 7 ਵਾਰੀ ਘਰ ਆ ਗਏ ਨੇ, ਤਿੰਨ ਵਾਰੀ ਸਾਨੂੰ ਸੱਦਿਆ। ਅੱਜ ਅਸੀਂ ਮਾਨਯੋਗ, ਮੈਂ ਕਹਿ ਦਿੰਦਾ ਉਹਨਾਂ ਨੂੰ, ਐਸਐਚਓ ਬੱਚਿਆਂ ਵਰਗੀ ਸਾਡੀ ਹੈਗੀ ਹੈ, ਉਹਨੂੰ ਨਹੀਂ ਪਤਾ ਜਾਂ ਉਹਦੇ ਦਿਮਾਗ 'ਚ ਨਹੀਂ ਹੁੰਦਾ ਉਹ ਗੱਲ ਦਾ, ਜਿਸ ਤਰ੍ਹਾਂ ਦਾ ਉਹਦਾ ਬਿਹੇਵ ਸੀਗਾ ਵਕੀਲਾਂ ਨਾਲ, ਉਹ ਬੜਾ ਅਨਵਾਰੰਟਡ ਸੀ। ਔਰ ਉਹਨੇ ਕਿਹਾ ਮੈਂ ਇੱਥੇ ਕਿਸਾਨ ਸਭਾ ਨਹੀਂ ਬੈਠੀ ਵੀ ਜਿੱਦਾਂ ਉਹ ਗੱਲਾਂ ਕਰਦੇ ਨੇ। ਉਹਨੂੰ ਇੰਨਾ ਪਤਾ ਨਹੀਂ ਵੀ ਇਹ ਜਿਹੜੀ ਬਰਾਦਰੀ ਬੈਠੀ ਹੈ, ਵਕੀਲ ਆ, ਤੁਹਾਡੀ ਸਾਡੀ ਸਾਂਝ ਹੈ, ਅਸੀਂ ਸਾਰੇ ਕਾਨੂੰਨ ਲੜਦੇ ਹਾਂ ਆਪਸ 'ਚ। ਉਸ ਦਾ ਜਿਹੜਾ ਐਟੀਟਿਊਡ ਸੀ ਮੈਡਮ ਦਾ, ਉਹ ਬੜਾ ਨਿੰਦਣਯੋਗ ਸੀ। ਅਸੀਂ ਇਹ ਕਹਿ ਕੇ ਵੀ ਆਏ ਵੀ ਜੇ ਸਾਡੇ ਤੇ ਬਣਦਾ ਪਰਚਾ ਉਹ ਕਰ ਦਿਓ।
ਮੈਨੂੰ ਬਾਅਦ 'ਚ ਪਤਾ ਲੱਗਾ ਇੰਸੀਡੈਂਟ ਦਾ ਕਿ ਮੈਂ ਹੀ ਬਾਹਰ ਆ ਗਏ ਸਾਰੇ, ਕਿ ਸਾਡੇ ਪ੍ਰਧਾਨ ਸਾਹਿਬ ਨੂੰ ਉੱਥੇ ਕਿਤੇ ਖਲੋਤੇ ਸੀ ਅੰਦਰ, ਉਹ ਬਾਹਰ ਆਉਣਾ ਸੀਗਾ। ਉਹ ਪਤਾ ਲੱਗਾ ਉਹਨੇ ਵੀ ਨਹੀਂ, ਪ੍ਰਧਾਨ ਨੂੰ ਨਹੀਂ ਜਾਣ ਦੇਣਾ ਜਾਂ ਹੋਰ ਵੀ ਸੀ। ਉਹ ਤੁਹਾਨੂੰ ਵੀਡੀਓ ਆਪੇ ਪਤਾ ਲੱਗ ਜੂਗਾ ਕੀ ਹੈ। ਮੈਂ ਸਮਝਦਾ ਜੇ ਪੁਲਿਸ ਇੰਨੀ ਮਾੜੀ ਹਰਕਤ ਤੇ ਆਈ ਹੈ, ਉਹ ਆਈ ਕਿਉਂ ਹੈ?
ਜੇ ਗੱਲ ਕੀਤੀ ਜਾਵੇ, ਜਿਸ ਤਰੀਕੇ ਦੇ ਨਾਲ ਤੁਸੀਂ ਆਰੋਪ ਲਾ ਰਹੇ ਹੋ ਕਿ ਐਸਐਚਓ ਵੱਲੋਂ ਬਹੁਤ ਜਿਹੜਾ ਇੱਕ ਜਿਹੜਾ ਮਾਨਵੀਆ ਉਹਨਾਂ ਨੇ ਵੱਲੋਂ ਨਹੀਂ ਕੀਤਾ ਗਿਆ, ਤੇ ਇਹਦੇ ਬਾਰੇ ਤੁਸੀਂ ਕੋਰਟ ਦੇ ਵਿੱਚ ਜਾਂ ਪ੍ਰਸ਼ਾਸਨਿਕ ਤੌਰ ਤੇ ਕੀ ਕਾਰਵਾਈ ਕਰੋਗੇ?
ਵੇਖੋ, ਜਿਹੜੀ ਬਣਦੀ ਕਾਰਵਾਈ ਆਪਾਂ ਤੇ ਵੇਖੋ ਐਸਐਚਓ ਦੇ ਖਿਲਾਫ ਕਰਾਂਗੇ। ਔਰ ਮੈਂ ਇੱਕ ਪੁਲਿਸ ਵਾਲਿਆਂ ਨੂੰ, ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਨਾ ਕਿ 20-25 ਦਿਨਾਂ 'ਚ ਦੋ ਵਾਰੀ ਇੰਸੀਡੈਂਟ ਹੋ ਗਏ ਵਕੀਲਾਂ ਦੇ ਖਿਲਾਫ। ਪਹਿਲਾ ਇੰਸੀਡੈਂਟ ਜੇ ਗਲਤ ਸੀ ਕਿ ਠੀਕ ਸੀ, ਤੁਹਾਡੇ ਸਾਹਮਣੇ ਸਾਰੀ ਪ੍ਰੈਸ ਵੇਖੇ ਕਿ ਵਾਕਈ ਗਲਤ ਝੂਠਾ ਪੜਿਆ ਸੀ, ਉਹ ਕੈਂਸਲ ਕਰਤਾ ਉਹਨਾਂ ਨੇ। ਜਿਹੜਾ ਇਹ ਕੇਸ ਹੈ, ਇਹ ਮਾਮੂਲੀ ਹੈ। ਮੈਂ ਅੱਗੇ ਵੀ ਪਹਿਲਾਂ ਵੀ ਕਹਿ ਚੁੱਕਾ, ਐਸਐਸਪੀ ਸਾਹਿਬ, ਦੋ ਤਿੰਨ ਬੰਦੇ ਜਿਹੜੇ ਨਿਊਟਰਲ ਬੰਦੇ ਇੱਥੇ ਘਰ ਭੇਜੋ, ਇਹ ਕੇਸ ਕੀ ਹੈ ਤੇ ਇਹ ਪੁਲਿਸ ਕਿਉਂ ਪਰੇਸ਼ਾਨ ਕਰਦੀ ਇਹਨਾਂ ਨੂੰ। ਸਾਨੂੰ ਪੁਲਿਸ ਦੇ ਪਰਚੇ ਦਾ ਡਰ ਕੋਈ ਨਹੀਂ, ਨਾ ਸਾਨੂੰ ਇਸ ਗੱਲ ਦਾ ਡਰ ਹੈ ਕਿ ਪੁਲਿਸ ਕੀ ਕਰ ਲੇਗੀ, ਪਰ ਸ਼ਰਮ ਇਹ ਆਉਂਦੀ ਹੈ ਕਿ ਅਸੀਂ ਲੋਕ ਜੇ ਸੁਰੱਖਿਅਤ ਨਹੀਂ ਪੁਲਿਸ ਕੋਲੋਂ, ਆਮ ਸਧਾਰਨ ਵਰਗ ਇਹਨਾਂ ਤੋਂ ਕਿੱਦਾਂ?
ਸੋ ਦੇਖ ਸਕਦੇ ਹੋ ਕਿ ਵਕੀਲਾਂ ਵੱਲੋਂ ਜਿਹੜਾ ਇੱਕ ਬਹੁਤ ਵੱਡਾ ਐਲਾਨ ਕੀਤਾ ਗਿਆ ਕਿ ਪਹਿਲਾਂ ਕੱਲ ਬਟਾਲਾ ਬੰਦ ਰਹੇਗਾ, ਜੇ ਜ਼ਰੂਰਤ ਪਈ ਤੇ ਪੂਰੇ punjab ਨੂੰ ਬੰਦ ਰੱਖਿਆ ਜਾਵੇਗਾ।
ਮੈਂ ਇੱਕ ਤੁਹਾਨੂੰ ਬਰੀਫ ਸਾਰਾ ਦੱਸ ਦੂੰਗੀ, ਉਹਦੇ 'ਚ ਤੁਹਾਨੂੰ ਪਤਾ ਲੱਗ ਜਾਏਗਾ। ਕੱਲ ਇੱਕ ਮਾਮਲਾ ਰਿਪੋਰਟ ਹੋਇਆ ਕਿ ਕੁਝ ਵਕੀਲਾਂ ਵੱਲੋਂ ਜਿਹੜਾ ਹੈ ਸ਼ਰਾਬ ਪੀ ਕੇ ਜਿਹੜਾ ਇੱਕ ਕੰਧ ਢਾਈ ਗਈ ਹੈ ਕਿਸੇ ਦੀ ਪਲਾਟ ਦੀ। ਕੰਪਲੇਨੈਂਟ ਕੁਲਵਿੰਦਰ ਸਿੰਘ ਨੇ ਸਾਨੂੰ ਰਿਪੋਰਟ ਕੀਤਾ ਕਿ ਮੇਰੇ ਇੱਦਾਂ ਦਾ ਪਲਾਟ ਮੈਂ ਖਰੀਦਿਆ ਸੀਗਾ, ਜਿਹੜੀ ਕੰਧ ਜਿਹੜੀ ਹੈ ਵਕੀਲਾਂ ਵੱਲੋਂ ਢਾਹ ਦਿੱਤੀ ਗਈ ਹੈ। ਇੱਕ ਤਾਂ ਉਹਨਾਂ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਹੈ ਔਰ ਸਾਡੇ ਨਾਲ ਜਿਹੜੇ ਆ ਬਦਤਮੀਜ਼ੀ ਵੀ ਕਰ ਰਹੇ, ਕੋਈ ਗੱਲਬਾਤ ਕਰਨ ਨੂੰ ਵੀ ਤਿਆਰ ਨਹੀਂ ਹੈਗੇ। ਜਿਹਦੇ ਬਿਹਾਫ ਤੇ ਉਹਨਾਂ ਨੂੰ ਕੱਲ ਬੁਲਾਇਆ ਗਿਆ ਸੀ ਥਾਣੇ। ਕੱਲ ਸ਼ਾਮ ਨੂੰ ਇਹ ਆਏ ਆ, ਕੁਲਵਿੰਦਰ ਸਿੰਘ ਹੁਣੀ ਵੀ ਆਏ ਆ। ਇਹਨਾਂ ਨੂੰ ਕਿਹਾ ਕਿ ਆਪਣੇ ਜਿਹੜੇ ਵੀ ਕਾਗਜ਼ਾਤ ਵਗੈਰਾ ਹੈਗੇ ਪੇਸ਼ ਕਰੋ। ਤੇ ਜਿਸ ਸੰਬੰਧੀ ਕੁਲਵਿੰਦਰ ਸਿੰਘ ਪਾਰਟੀ ਨੇ ਜਦੋਂ ਆਪਣੇ ਕਾਗਜ਼ਾਤ ਪ੍ਰਾਪਰਟੀ ਦੇ ਪ੍ਰੋਪਰ ਪੇਸ਼ ਕੀਤੇ ਹੈ ਕਿ ਸਾਡੀ ਆਹ ਪ੍ਰਾਪਰਟੀ ਹੈਗੀ ਆ, ਆਹ ਇਹਦੇ ਕਾਗਜ਼ਾਤ ਹੈਗੇ, ਆਹ ਇਹਦੀ ਐਨਓਸੀ ਹੈਗੀ, ਐਵਰੀਥਿੰਗ ਔਨ ਰਿਕਾਰਡ। ਦੂਸਰੀ ਪਾਰਟੀ ਕੋਲ ਕੋਈ ਚੀਜ਼ ਨਹੀਂ ਸੀਗੀ। ਉਹਨਾਂ ਨੇ ਕੀ ਕੀਤਾ, ਮੌਕੇ ਤੋਂ ਨਿਕਲ ਗਏ ਐਂਡ ਥਾਣੇ ਤੋਂ ਖਿਸਕ ਗਏ। ਜਿਸ ਸੰਬੰਧੀ ਡੀਡੀਆਰ ਵੀ ਲੌਜ ਕੀਤੀ ਗਈ ਐਂਡ 750 ਦੇ ਅੰਡਰ ਸੈਕਸ਼ਨ, ਮਤਲਬ ਕਿ ਜਿਹੜੀ 107, 150 ਸੀਆਰਪੀਸੀ ਤਹਿਤ ਜਿਹੜੀ ਹੈ ਪ੍ਰੀਵੈਂਟਿਵ ਐਕਸ਼ਨ ਵੀ ਅਮਲ ਵਿੱਚ ਲਿਆਂਦਾ ਗਿਆ, ਕਿਉਂਕਿ ਉਹਨਾਂ ਨੇ ਸ਼ਰਾਬ ਬਹੁਤ ਪੀਤੀ ਸੀ। ਇਹ ਦੁਬਾਰਾ ਜਿਹੜਾ ਇੱਕ ਲੜਾਈ ਹੋਣ ਦਾ ਖਤਰਾ ਵੀ ਸੀ। ਸੈਕਿੰਡ ਡੇ ਅੱਜ ਫਿਰ ਇਹਨਾਂ ਨੇ ਟਾਈਮ ਲਿਆ ਸੀ 11:30 ਥਾਣੇ ਆਉਣ ਦਾ, ਇਸੇ ਦਰਖਾਸਤ ਦੇ ਚੱਲਦੇ ਜਿਹੜਾ ਇਹਨਾਂ ਦਾ ਪਲਾਟ ਦਾ ਡਿਸਪਿਊਟ ਸੀ ਐਂਡ ਵਕੀਲਾਂ ਵੱਲੋਂ ਜਿਹੜਾ ਹੈਗਾ ਗੁਰਜੋਤ ਸਿੰਘ ਅਤੇ ਉਹਨਾਂ ਦੇ ਨਾਲ ਸਤਿੰਦਰ ਸਿੰਘ ਕਾਲੋਂ ਅਤੇ ਹੋਰ ਅੰਨੇ ਵਿਅਕਤੀ, ਇਹਨਾਂ ਵੱਲੋਂ ਜਿਹੜਾ ਹੈਗਾ ਹੈ ਕੰਧ ਢਾਈ ਗਈ ਹੈ ਉਹਦੇ ਮਾਮਲੇ ਦੇ ਸੰਬੰਧੀ। ਜਦੋਂ ਇਹਨਾਂ ਨੂੰ 11:30 ਬੁਲਾਇਆ ਗਿਆ, ਚਲੋ ਮਾਰਨਿੰਗ ਹੀ ਆਏ ਸੀਗੀ ਦੋਵੇਂ ਪਾਰਟੀਆਂ। ਉਸ ਤੋਂ ਬਾਅਦ ਸਤਿੰਦਰ ਸਿੰਘ ਕਾਲੋਂ ਉਹਨਾਂ ਨੂੰ ਕੋਰਟ 'ਚ ਕੋਈ ਕੰਮ ਪੈ ਗਿਆ, ਉਹ ਕੋਰਟ 'ਚ ਚਲੇ ਗਏ। ਸ਼ਾਮ ਨੂੰ ਇਹਨਾਂ ਨੇ ਦੁਬਾਰਾ ਟਾਈਮ ਰੱਖਿਆ 3:30 ਵਜੇ ਦਾ। ਜਦੋਂ ਸ਼ਾਮ ਨੂੰ ਆਏ ਹੈ, ਜਦੋਂ ਉਹਨਾਂ ਨੂੰ ਰਿਕਾਰਡ ਪੁੱਛਿਆ ਗਿਆ, ਕੋਈ ਰਿਕਾਰਡ ਨਾ ਹੋਣ ਕਰਕੇ ਇਹ ਉੱਚੀ ਉੱਚੀ ਬਹਿਸਣ ਲੱਗ ਪਏ। ਫਿਰ ਇਹਨਾਂ ਨੇ ਕਿਤੇ ਨਾ ਕਿਤੇ ਸਹਿਮਤੀ ਜਤਾਈ ਕਿ ਆਪਾਂ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਾ ਲੈਂਦੇ ਹਾਂ, ਜਿਹਦੇ 'ਚ ਕੰਪਲੇਨੈਂਟ ਵੀ ਸਹਿਮਤ ਸੀ। ਪਰ ਫਿਰ ਲੇਟਰ ਔਨ ਕੀ ਹੋਇਆ, ਇੱਕਦਮ ਹੀ ਇਹਨਾਂ ਦੇ ਕੋਈ ਗੱਲ ਟਰੈਵਲ ਹੋਈ ਕਿ ਨਹੀਂ, ਨਿਸ਼ਾਨਦੇਹੀ ਨਹੀਂ ਕਰਾਣੀ, ਕੁਝ ਵੀ ਹੈ, ਆਪਾਂ ਕੋਰਟ 'ਚ ਕੇਸ ਕਰਾਂਗੇ, ਕੁਝ ਵੀ ਕਰ ਸਕਦੇ ਕੋਰਟ 'ਚ ਵੀ, ਐਵਰੀਥਿੰਗ ਔਨ ਰਿਕਾਰਡ ਕਰ ਸਕਦੇ, ਪਰ ਇਹਨਾਂ ਕਿਸੇ ਦੀ ਕੰਧ ਨਹੀਂ ਇਹ ਢਾਹ ਸਕਦੇ। ਜਿਸ ਸੰਬੰਧੀ ਇਹਨਾਂ ਨੇ ਰੋਲਾ ਰੱਪਾ ਪਾਉਣਾ ਸ਼ੁਰੂ ਕਰਤਾ ਵਾ। ਕੇਸ ਨੂੰ, ਇਸ਼ੂ ਨੂੰ ਗੁੰਮਰਾਹ ਕਰਦੇ ਹੋਏ ਜਿਹੜਾ ਇਹ ਜਦੋਂ ਇੱਥੇ ਉਹਨਾਂ ਤੇ ਹੀ ਹਾਵੀ ਹੋ ਗਏ ਮੁਦਈਆਂ ਦੇ, ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਫਿਰ ਇੱਕ ਪ੍ਰੀਵੈਂਟਿਵ ਐਕਸ਼ਨ ਜਿੱਦਾਂ ਕੱਲ 7:50 ਦੀ ਸੀ, ਅੱਜ ਆਪਾਂ ਦੁਬਾਰਾ ਕਰਨੀ ਸੀ ਤੇ ਇਹ ਜਿਹੜੇ ਗੇਟ ਵੱਲ ਨੂੰ ਚਲੇ ਗਏ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਵੀਡੀਓ ਸਿਰਫ 27 ਸਕਿੰਟ ਦੀ ਹੋਏਗੀ, ਕੁਝ 30 ਤੋਂ ਵੀ ਘੱਟ। ਉਹਦੇ 'ਚ ਸਿਰਫ ਸੰਤਰੀ ਇਹ ਕਹਿ ਰਿਹਾ ਕਿ ਐਸਐਚਓ ਸਾਹਿਬ ਨੇ ਮਨਾ ਕੀਤਾ, ਮੈਂ ਉਹਨਾਂ ਨੂੰ ਪੁੱਛ ਕੇ ਹੀ ਤੁਹਾਨੂੰ ਬਾਹਰ ਜਾਣ ਦਊਂਗਾ, ਕਿਉਂਕਿ ਸੰਤਰੀ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਅਲਰਟ ਰਹੇ ਐਂਡ ਉਸ ਸਾਨੂੰ ਕੋਈ ਵੀ ਜਿਹੜਾ ਹੈਗਾ ਹੈ, ਕੋਈ ਵੀ ਅੰਦਰ ਜਿਹੜਾ ਵੀ ਬੰਦਾ ਆਇਆ ਹੈ, ਠੀਕ ਹੈ, ਉਹਨੂੰ ਵੈਸੇ ਤਾਂ ਫਰੀਡਮ ਹੁੰਦੀ ਆਉਣ ਜਾਣ ਦੀ ਕਿਤੇ ਵੀ, ਬਟ ਇਨ ਕੇਸ ਕੋਈ ਇਹਨਾਂ ਦਾ ਅਕਿਊਜ਼ਡ ਪਾਰਟੀ ਐਂਡ ਇੱਥੇ ਵਿਕਟਿਮ ਪਾਰਟੀ ਜਦੋਂ ਬੈਠੀ ਹੈ ਔਰ ਅੰਦਰ ਇੰਨਾ ਰੋਲਾ ਰੱਪਾ ਚੱਲ ਰਿਹਾ ਹੈ ਤੇ ਕੋਈ ਚੀਜ਼ ਇਹ ਕਰਕੇ ਨਾ ਭੱਜੇ ਹੋਣ ਜਾਂ ਕੋਈ ਵੀ ਗੱਲਬਾਤ ਨਹੀਂ, ਤੇ ਸਿਰਫ ਇੱਕ ਪੁੱਛਣ 'ਚ ਕੋਈ ਕਿਸੇ ਨੂੰ ਡਿਟੇਨਮੈਂਟ ਨਹੀਂ ਕਿਹਾ ਜਾ ਸਕਦਾ। ਜਿਨ੍ਹਾਂ ਨੇ ਕੀ ਕੀਤਾ ਕਿ ਉੱਥੇ ਸੰਤਰੀ ਨਾਲ ਵੀ ਬਹਿਸ ਸ਼ੁਰੂ ਕਰਤੀ, ਉਹਨਾਂ ਦੀ ਵੀਡੀਓ ਬਣਾਉਣ ਲੱਗ ਪਏ ਐਂਡ ਉਸ ਤੋਂ ਬਾਅਦ ਉੱਥੋਂ ਚਲੇ ਗਏ। ਇਸ ਤੋਂ ਬਾਅਦ ਫਿਰ ਇਹ ਜਿਹੜੇ ਹੈਗੇ ਆ ਮੌਕੇ ਤੇ ਇਕੱਠੇ ਹੋਏ ਆ, ਉੱਥੇ ਵੀ ਇਹਨਾਂ ਨੇ ਬਹਿਸਬਾਜ਼ੀ ਕੀਤੀ ਹੈ। ਆਪਾਂ ਫਿਰ ਇੱਕ ਕਲੰਦਰਾ ਜਿਹੜਾ ਅੱਜ ਇਹਨਾਂ ਦੇ ਖਿਲਾਫ ਜਿਹੜਾ ਤਿਆਰ ਕੀਤਾ ਹੈ। ਦੂਸਰੀ ਚੀਜ਼ ਜਿਹੜੀ ਇਹਨਾਂ ਦੀ ਪਹਿਲਾਂ ਸਹਿਮਤੀ ਜਤਾਈ ਜਾ ਰਹੀ ਸੀਗੀ ਪਾਰਟੀ ਦੇ ਨਾਲ ਕਿ ਆਪਾਂ ਜਿਹੜਾ ਹੈ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਵਾ ਲੈਂਦੇ ਹਾਂ, ਹੁਣ ਉਹ ਸਹਿਮਤੀ ਨਹੀਂ ਹੈਗੀ। ਇਸ ਕਰਕੇ ਜਿਹੜਾ ਹੈ ਆਪਾਂ ਜਿਹੜਾ ਇਹਨਾਂ ਨੇ ਕੰਧ ਢਾਈ ਹੈ, ਉਸ ਸੰਬੰਧੀ ਜਿਹੜਾ ਆਪਾਂ ਅੱਗੇ ਪ੍ਰੋਸੀਡਿੰਗਸ ਵੀ ਜਿਹੜੀ ਹੈ ਇਨੀਸ਼ੀਏਟ ਕਰਤੀ ਹੋਈ ਹੈ।
ਸਰ, ਜਿਹੜੇ 750 ਦਾ ਕਲੰਦਰਾ ਤਿਆਰ ਕੀਤਾ ਵਾ, ਬਾਈ ਨੇਮ ਕਿੰਨੇ ਆਉਂਦੇ?
ਜਿਹੜਾ ਉਹ ਚੀਜ਼ ਹੈਗੀ ਉਹ ਤੁਹਾਨੂੰ ਆਈਓ ਦੱਸ ਦੇਣਗੇ ਕਿ ਜਿਨ੍ਹਾਂ ਜਿਨ੍ਹਾਂ ਨੇ ਮੌਕੇ ਤੇ ਉਸ ਟਾਈਮ ਤੇ ਆ ਚੀਜ਼ਾਂ ਕੀਤੀਆਂ ਉਹਨਾਂ ਦੇ ਸਾਹਮਣੇ, ਉਹਨਾਂ ਨੇ ਉਸ ਅਕੋਰਡਿੰਗ ਜਿਹੜਾ ਹੈ ਉਹਨਾਂ ਦੇ ਖਿਲਾਫ ਜਿਹੜਾ ਕਲੰਦਰਾ ਦਰਜ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।